ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 15 ਅਸ਼ਟਪਦੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸਨ ਤੇ ਅੱਗੇ ਸ਼ੁਰੂ ਹੁੰਦਾ ਸ਼ਲੋਕ ਰੂਪ ਨਾ ਰੇਖ ਨਾ ਰੰਗ ਕਿਛ। ਇਹ ਨੰਨੇ ਜਿਹੜੇ ਮੁਕਤੇ ਨੇ, ਧਿਆਨ ਰੱਖਣਾ, ਇਹਨਾਂ ਦੇ ਕੋਈ ਲਗਾ ਮਾਤਰਾ ਨਹੀਂ ਲੱਗੀ। ਰੂਪ ਨਾ ਰੇਖ ਨਾ ਰੰਗ ਕਿਛ ਤ੍ਰੇਹੋ, ਤ੍ਰੇਹੋ ਪੜ੍ਹਨਾ, ਹਾਹੇ ਨੂੰ ਔਂਕੜ ਲੱਗਾ। ਗੁਣ ਤੇ ਪ੍ਰਭ ਭਿੰਨ ਤਿਸਹਿ ਬੁਝਾਏ, ਬੁਝਾਏ ਕਸ ਕੇ ਬੋਲਣਾ, ਤਿਸਹਿ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਅਸ਼ਟਪਦੀ। ਅਬਨਾਸੀ ਪ੍ਰਭ ਮਨ ਮਹਿ ਰਾਖ ਮਾਨੁਖ ਕੀ, ਮਾਨੁਖ ਮਨੁੱਖ ਨਹੀਂ ਪੜ੍ਹਨਾ, ਮਾਨੁਖ ਕੀ ਤੂੰ, ਤਤੇ ਦੇ ਟਿੱਪੀ ਨਹੀਂ ਲੱਗੀ, ਧਿਆਨ ਰੱਖਣਾ, ਤੂੰ ਪ੍ਰੀਤ ਤਿਆਗ। ਤਿਸ ਤੇ ਪਰੈ, ਪਰੈ ਪੜ੍ਹਨਾ, ਦਲਾਵਾਂ ਲੱਗੀਆਂ, ਨਾਹੀ ਕਿਛ ਕੋਏ ਸਰਬ ਨਿਰੰਤਰ, ਨਿਰੰਤਰ ਤੇ ਵਿਸਰਾਮ ਹੈ। ਏਕੋ ਸੋਏ ਆਪੇ ਬੀਨਾ ਆਪੇ ਦਾਨਾ ਗਹਿਰ ਗੰਭੀਰ ਗਹੀਰ ਸੁਜਾਨਾ, ਸੁਜਾਨਾ ਇਕੱਠਾ ਪੜ੍ਹਨਾ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ ਕਿਰਪਾ ਨਿਧਾਨ ਦਇਆਲ ਬਖਸ਼ੰਦ, ਸਾਧ ਤੇਰੇ ਕੀ ਚਰਨੀ ਪਾਓ ਨਾਨਕ ਕੈ ਮਨ ਇਹੋ ਅਨਰਾਓ। ਇਹੋ ਹਾਹੇ ਔਂਕੜ ਲੱਗਾ, ਉਚਾਰਨ ਹੋਵੇਗਾ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਹਰਨ ਭਰਨ ਜਾ ਕਾ ਨੇਤਰ ਹੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਜਾਣੈ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਆਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਣੀਐ ਸੁਣੀਐ ਘਰ ਤਾ ਕੈ। ਰਾਜ ਮਹਿ ਰਾਜ ਜੋਗ ਮਹਿ ਜੋਗੀ, ਤਪ ਮਹਿ ਤਪੀਸਰ। ਇੱਥੇ ਵਿਸਰਾਮ ਹੈ। ਜਿਹੜੇ ਆਪਾਂ ਖੱਟੇ ਪੀਲੇ ਰੰਗ ਦੇ ਵੇਖ ਰਹੇ ਨੇ, ਇਹਨਾਂ ਤੇ ਵਿਸਰਾਮ ਹੈ। ਗ੍ਰਸਤ ਮੈਂ ਭੋਗੀ ਧਿਆਏ ਧਿਆਏ ਵਿਸਰਾਮ। ਭਗਤ ਹੈ ਸੁਖ ਪਾਇਆ ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਕਿਨੈ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜਾ ਕੀ ਲੀਲਾ ਕੀ ਮਿਤ ਨਾਹੀ, ਲੀਲਾ ਭਾਰਾ ਪੜਨਾ ਹੈ। ਜਾ ਕੀ ਲੀਲਾ ਕੀ ਮਿਤ ਨਾਹੀ, ਕੀ ਇੱਥੇ ਵਿਸਰਾਮ, ਮਿਤ ਕੀਮਤ ਨਹੀਂ ਪੜਨਾ, ਕੀ ਮਿਤ ਵੱਖਰਾ ਵੱਖਰਾ। ਸਗਲ ਦੇਵ ਹਾਰੇ ਅਵਗਾਹੇ, ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਆਪਣੇ ਨਹੀਂ ਪੜਨਾ, ਆਪਣੇ। ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵਹਿ ਸੇ, ਤੇਹੋ ਗੁਣ, ਤੇਹ ਨਹੀਂ ਪੜਨਾ, ਤੇਹੋ ਹਾਏ ਔਂਕੜ। ਮਹਿ ਜਾ ਕੋ ਪਰਮਾਏ ਜਨਮ ਮਰੈ, ਮਰੇ ਨਹੀਂ ਪੜਨਾ, ਮਰੈ। ਫਿਰ ਆਵੈ ਜਾਏ ਊਚ ਨੀਚ, ਤਿਸ ਕੇ ਅਸਥਾਨ ਜੈਸਾ ਜਨਾਵੈ, ਜਨਾਵੇ ਨਹੀਂ ਪੜ੍ਹਨਾ, ਜਨਾਵੈ ਪੜ੍ਹਨਾ, ਤੈਸਾ ਨਾਨਕ ਜਾਨ। ਨਾਨਾ ਰੂਪ ਨਾਨਾ ਜਾ ਕੇ ਰੰਗ, ਇਹ ਜਿਹੜੇ ਨਾਨਾ ਸ਼ਬਦ ਆਏ ਨੇ ਭਾਰੇ ਪੜ੍ਹਨੇ ਨੇ।
ਠੀਕ ਹੈ ਜੀ।
ਹਾਂ, ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਨਹੀਂ ਕਹਿਣਾ ਇਹਨੂੰ, ਨਾਨਾ, ਨਾਨਾ ਭਾਰਾ ਪੜ੍ਹਨਾ। ਨਾਨਾ ਭੇਖ ਕਰਹਿ ਇਕ ਰੰਗ, ਨਾਨਾ ਬਿਦ ਕੀਨੋ ਬਿਸਥਾਰ, ਪ੍ਰਭ ਅਬਿਨਾਸੀ ਏਕੰਕਾਰ। ਨਾਨਾ ਚਲਤ, ਇਹਨੂੰ ਚਲਿਤ ਨਹੀਂ ਪੜ੍ਹਨਾ, ਚਲਤ।
ਚਲਤ।
ਹਾਂ। ਕਰੇ ਖਿਨ ਮਾਹੇ ਪੂਰ ਰਹਿਓ ਪੂਰਨ ਸਭ ਠਾਏ, ਨਾਨਾ ਬਿਦ ਕਰ ਬਨਤ ਬਣਾਈ, ਆਪਣੀ ਕੀਮਤ ਆਪੇ ਪਾਈ। ਸਭ ਘਟ ਤਿਸ ਕੇ ਸਭ ਤਿਸ ਕੇ ਠਾਉ, ਜਪ ਜਪ ਜੀਵੈ ਨਾਨਕ ਹਰਿ ਨਾਉ। ਜੀਵੈ ਤੇ ਵਿਸਰਾਮ। ਨਾਮ ਕੇ ਧਾਰੇ ਸਗਲੇ ਜੰਤ, ਹੁਣ ਧਾਰੇ ਤੇ ਸਾਰੇ ਵਿਸਰਾਮ ਆਉਣਗੇ। ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਧਾਰੇ ਸੁਨਨ, ਸੱਸੇ ਦੇ ਔਂਕੜ ਦੋ ਨੰਨੇ ਆ, ਸੁਨਨ ਗਿਆਨ ਧਿਆਨ, ਨਾਮ ਕੇ ਧਾਰੇ ਆਗਾਸ ਪਾਤਾਲ। ਐੜੇ ਨੂੰ ਕੰਨਾ ਲੱਗਾ, ਪੱਪੇ ਨੂੰ ਕੰਨਾ ਲੱਗਾ, ਧਿਆਨ ਰੱਖਣਾ। ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ, ਨਾਮ ਕੇ ਧਾਰੇ ਪੁਰੀਆ ਸਭ ਭਵਨ, ਨਾਮ ਕੈ ਸੰਗ ਉਧਰੇ ਸੁਨ ਸ਼ਰਵਣ। ਕਰ ਕਿਰਪਾ ਜਿਸ ਆਪਣੇ ਨਾਮ ਲਾਏ, ਆਪਣੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਨਾਨਕ ਚੌਥੇ ਪਦ ਮਹਿ, ਪਦ ਭੋਲਾ ਪੜਨਾ, ਮਹਿ ਇੱਥੇ ਵਿਸਰਾਮ। ਸੋ ਜਨ ਗਤ ਪਾਏ। ਰੂਪ ਸਤ ਜਾ ਕਾ ਸਤ ਅਸਥਾਨ, ਪੁਰਖ ਸਤ ਕੇਵਲ ਪ੍ਰਧਾਨ, ਕਰਤੂਤ ਸਤ ਸਤ ਜਾ ਕੀ ਬਾਣੀ, ਸਤ ਪੁਰਖ ਸਭ ਮਾਹੇ ਸਮਾਣੀ। ਸਤ ਕਰਮ ਜਾ ਕੀ ਰਚਨਾ ਸਤ, ਮੂਲ ਸਤ ਸਤ ਉਤਪਤ, ਸਤ ਕਰਨੀ ਨਿਰਮਲ ਨਿਰਮਲੀ, ਜਿਸ ਹੈ ਬੁਝਾਏ, ਬੁਝਾਏ ਭਾਰਾ ਬੋਲਣਾ, ਜਿਸ ਹੈ ਬੁਝਾਏ ਤਿਸ ਹੈ ਸਭ ਭਲੀ। ਸਤ ਨਾਮ ਪ੍ਰਭ ਕਾ ਸੁਖਦਾਈ, ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ। ਹੁਣ ਇੱਥੇ ਸੱਸੇ ਦੇ ਪੈਰ ਵਿੱਚ ਅੱਧਾ ਵਾਹ ਆਇਆ। ਕਈ ਸੰਗਤਾਂ ਪੜ੍ਹਦੀਆਂ ਵਿਸ਼ਵਾਸ, ਪਰ ਇਸ ਦਾ ਉਚਾਰਨ ਵਿਸ਼ਵਾਸ ਨਹੀਂ ਹੈ। ਬੱਬੇ ਸਿਹਾਰੀ ਸੱਸੇ ਔਂਕੜ ਐੜੇ ਕੰਨਾ ਸੱਸੇ ਔਂਕੜ, ਵਿਸ਼ਵਾਸ ਆਸ ਐੜੇ ਕੰਨਾ ਸੱਸਾ ਹਾਂ, ਵਿਸ਼ਵਾਸ ਨਹੀਂ ਪੜ੍ਹਨਾ।
ਵਿਸ਼ਵਾਸ। ਠੀਕ ਹੈ।
ਇਹ ਜਿਹੜਾ ਵਾਵਾ ਇਹਨੇ ਐੜੇ ਦੀ ਆਵਾਜ਼ ਕੱਢਣੀ ਇੱਥੇ। ਬੱਬੇ ਸਿਹਾਰੀ ਸੱਸੇ ਔਂਕੜ ਐੜੇ ਕੰਨਾ ਸੱਸੇ ਔਂਕੜ, ਵਿਸ਼ਵਾਸ। ਸਤ ਨਾਨਕ ਗੁਰ ਤੇ ਪਾਈ। ਸਤ ਬਚਨ ਸਾਧੂ ਉਪਦੇਸ਼, ਸਤ ਤੇ ਜਨ ਜਾ ਕੈ, ਦਲਾਵਾਂ ਲੱਗੀਆਂ ਧਿਆਨ ਰੱਖਣਾ, ਜਾ ਕੈ ਹਿਰਦੈ, ਹਿਰਦੇ ਨਹੀਂ ਪੜ੍ਹਨਾ, ਹਿਰਦੈ ਪਰਵੇਸ਼। ਸਤ ਨਿਰਤ ਬੂਝੈ ਜੇ ਕੋਏ, ਇਹ ਬੂਝੈ ਵੀ ਭਾਰਾ ਪੜ੍ਹਨਾ ਅਧਕਲਾ।
ਨਾਮ ਜਪਤ ਤਾ ਕੀ ਗਤ ਹੋਏ ਆਪ ਸਤ, ਕੀਆ ਸਭ ਸਤ ਆਪੇ ਜਾਣੈ। ਜਾਣੈ ਤੇ ਵਿਸਰਾਮ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਆਪਣੀ ਮਿਤ ਗਤ ਜਿਸ ਕੀ ਸ੍ਰਿਸ਼ਟ ਸੋ ਕਰਣੈ ਹਾਰ, ਕਰਣੈ ਦੁਲਾਵਾਂ ਦੇ ਨਾਲ ਕਰਣੈ। ਅਵਰ ਨਾ ਬੂਝ ਕਰਤ ਵਿਚਾਰ ਕਰਤੇ ਕੀ ਮਿੱਤ, ਵੱਖਰਾ ਵੱਖਰਾ ਕੀ ਮਿੱਤ। ਨਾ ਜਾਣੈ ਕੋਈ, ਜਾਣੇ ਨਹੀਂ ਪੜਨਾ, ਜਾਣੈ। ਨਾਨਕ ਜੋ ਤਿਸ ਭਾਵੈ, ਭਾਵੈ ਵਾਵੇ ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਭਾਵੈ ਸੋ ਵਰਤੀਆ। ਹੁਣ ਕਈ ਸੰਗਤਾਂ ਨੂੰ ਪੜ੍ਹ ਜਾਂਦੀਆਂ ਵਰਤੀਆ, ਵਰਤੀਆ, ਤੱਤਾ ਇਸ ਬੰਨੇ ਲਾਉਂਦਾ, ਪਰ ਇਸ ਦਾ ਜਿਹੜਾ ਉਚਾਰਨ ਸੰਪਰਦਾ ਵਿੱਚ ਕਰਾਇਆ ਜਾਂਦਾ ਹੈ ਵਰਤੀਆ।
ਵਰਤੀਆ।
ਹਾਂ, ਜਿਹੜਾ ਐੜਾ ਸੰਬੰਧਕ ਪੜ੍ਹਨਾ ਹੈ, ਵਰਤੀਆ। ਬਿਸਮਨ ਬਿਸਮ ਭਏ ਬਿਸਮਾਦ ਜਿਨ ਬੂਝਿਆ, ਇਹ ਜਿਹੜਾ ਬੂਝਿਆ ਇਹ ਵੀ ਭਾਰਾ ਕੱਸ ਕੇ ਬੋਲਣਾ। ਤਿਸ ਆਇਆ ਸਵਾਦ। ਹੁਣ ਇੱਥੇ ਸੱਸੇ ਦੇ ਪੈਰ ਵਿੱਚ ਅੱਧਾ ਵਾਵਾ ਲੱਗਾ ਹੈ। ਇਸ ਦਾ ਉਚਾਰਨ ਹੈ ਸੱਸੇ ਔਂਕੜ ਐੜੇ ਕੰਨਾ ਦੱਦਾ, ਸੱਸੇ ਔਂਕੜ ਐੜੇ ਕੰਨਾ ਦੱਦਾ, ਕੀ ਬਣ ਗਿਆ?
ਸਵਾਦ।
ਹਾਂ। ਪ੍ਰਭ ਕੈ ਰੰਗ ਰਾਚ ਜਨ ਰਹੇ, ਗੁਰ ਕੈ ਬਚਨ ਕੇ ਨਹੀਂ ਪੜਨਾ, ਕੈ ਪੜਨਾ, ਬਚਨ ਪਦਾਰਥ ਲਹੇ। ਓਏ ਦਾਤੇ ਦੁੱਖ ਕਾਟਣ ਹਾਰ, ਜਾ ਕੈ ਸੰਗ, ਜਾ ਕੇ ਨਹੀਂ ਪੜਨਾ, ਜਾ ਕੈ ਪੜਨਾ, ਸੰਗ ਤਰੈ, ਤਰੇ ਨਹੀਂ ਪੜਨਾ, ਤਰੈ ਪੜਨਾ। ਸੰਸਾਰ। ਜਨ ਕਾ ਸੇਵਕ ਸੋ ਵੱਡ ਭਾਗੀ, ਜਨ ਕੈ ਸੰਗ ਏਕ ਲਿਵ ਲਾਗੀ। ਗੁਣ ਗੋਬਿੰਦ, ਇੱਥੇ ਹੁਣ ਟਿੱਪੀ ਨਹੀਂ ਲੱਗੀ ਗੋਬਿੰਦ ਦੇ, ਤੇ ਸੰਗਤਾਂ ਪੜ੍ਹ ਜਾਂਦੀਆਂ ਗੋਬਿੰਦ, ਟਿੱਪੀ ਦੇ ਨਾਲ ਗੋਬਿੰਦ ਬਣਦਾ। ਗੁਣ ਨੰਨੇ ਦੀ ਆਵਾਜ਼ ਉਚਾਰਨ ਕਰਨੀ, ਗੁਣ ਗੋਬਿੰਦ ਕੀਰਤਨ, ਕੀਰਤਨ ਬਿਹਾਰੀ ਦੇ ਨਾਲ, ਕੀਰਤਨ ਜਨ ਗਾਵੈ, ਗਾਵੈ ਦੁਲਾਵਾਂ ਲੱਗੀਆਂ, ਗਾਵੇ ਨਹੀਂ ਪੜਨਾ, ਗਾਵੈ। ਗੁਰ ਪ੍ਰਸਾਦ ਨਾਨਕ ਫਲ ਪਾਵੈ, ਪਾਵੈ। ਸਮਝ ਲੱਗੀ ਸਾਰੀ?
ਹਾਂਜੀ।
ਹਾਂ, ਆਪਣੀ ਅਸ਼ਟਪਦੀਆਂ 16 ਹੋ ਗਈਆਂ ਸੰਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।